ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਸੀਗੇ ਜੀ ਗੁਰਦੁਆਰਾ ਸਿੰਘ ਸਭਾ MALTON CANADA ਦੇ ਨਗਰ ਕੀਰਤਨ ਤੇ। ਪੂਰੇ ਜਾਹੋ ਜਲਾਲ ਨਾਲ ਨਗਰ ਕੀਰਤਨ ਰਵਾਨਾ ਹੋਇਆ। ਬਹੁਤ ਭਾਰੀ ਇਕੱਠ, ਦੂਰੋਂ ਨੇੜਿਓਂ ਪੂਰੀ ਸੰਗਤ ਇੱਥੇ ਪਹੁੰਚੀ ਸੀ ਪੂਰੀ ਕੈਨੇਡਾ ਦੇ ਵਿੱਚੋਂ। ਇੱਥੇ ਜੀ ਕੈਨੇਡਾ ਸਰਕਾਰ ਵੱਲੋਂ ਪੁਲਿਸ ਨੂੰ ਇੱਥੇ ਭੇਜਿਆ ਜਾਂਦਾ, ਸਾਈਕਲ ਪੁਲਿਸ, ਮੋਟਰਸਾਈਕਲ ਪੁਲਿਸ ਵੀ ਹੁੰਦੀ ਆ, ਕਿਉਂਕਿ ਐਮਰਜੈਂਸੀ ਲਾਈਨ ਛੁਡਾਉਣੀ ਹੁੰਦੀ ਇਹਨਾਂ ਨੇ, ਤੇ ਜਿੰਨੀ ਕੁ ਰੂਟ ਦਾ ਪਰਮਿਟ ਹੁੰਦਾ ਤੇ ਉੱਥੇ ਉੱਥੋਂ ਹੀ ਨਗਰ ਕੀਰਤਨ ਜਾ ਸਕਦਾ।
ਇਹ ਜੀ ਗੁਰਦੁਆਰਾ ਸਿੰਘ ਸਭਾ ਮਾਲਟਨ ਦੇ ਨਾਲ ਹੀ ਖਾਲਸਾ ਸਕੂਲ ਆ ਮਾਲਟਨ ਦਾ, ਉੱਥੇ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਂਦੀ ਹੈ ਗੱਤਕੇ ਦੀ। ਚੇਲੇ ਤੇ ਉਸਤਾਦ ਸਾਰੇ ਇੱਥੇ ਇਕੱਠੇ ਹੁੰਦੇ ਨੇ। ਤੇ ਨਾਲ ਹੀ ਪੰਜਾਬੀ ਟੈਲੀਵਿਜ਼ਨ ਨੈਟਵਰਕ 24 ਤੇ ਲਾਈਵ ਟੈਲੀਕਾਸਟ ਵੀ ਚੱਲ ਰਿਹਾ ਸੀ ਨਗਰ ਕੀਰਤਨ ਦਾ ਜੀ। ਇੱਥੇ ਸੰਗਤਾਂ ਦਾ ਉਤਸ਼ਾਹ ਪੰਜਾਬ ਨਾਲੋਂ ਵੀ ਵੱਧ ਦੇਖਣ ਨੂੰ ਮਿਲਿਆ।
ਖਾਲਸਾ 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 ਖਾਲਸਾ।
ਇੱਥੇ ਸਿੰਘਾਂ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ, ਸਿੰਘਾਂ ਦੀਆਂ ਗੱਡੀਆਂ ਦੇਖਣ ਵਾਲੀਆਂ ਹੁੰਦੀਆਂ ਨੇ, ਸਿੰਘਾਂ ਦਾ ਟੌਰ ਦੇਖਣ ਵਾਲਾ ਹੁੰਦਾ। ਤੇ ਕਰੋ ਜੀ ਪੰਜ ਪਿਆਰਿਆਂ ਦੇ ਦਰਸ਼ਨ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ।
ਖੁਸ਼ੀਆਂ ਜੇ ਲੈਣੀਆਂ, ਖੰਡੇ ਵਾਲਾ ਅੰਮ੍ਰਿਤ ਪੀ ਨੀ ਸੰਗ ਪਤਾ ਨਹੀਂ
ਕਰੋ ਜੀ ਪਾਲਕੀ ਸਾਹਿਬ ਦੇ ਦਰਸ਼ਨ। ਬਹੁਤ ਸੋਹਣੇ ਤਰੀਕੇ ਨਾਲ ਪਾਲਕੀ ਸਾਹਿਬ ਨੂੰ ਸਜਾਇਆ ਹੋਇਆ।
ਤੇਗ ਬਹਾਦਰ ਮਾਤਾ ਗੁਜਰੀ ਜੀ।
ਇਹ ਸੀ ਅੱਜ ਦੇ ਨਗਰ ਕੀਰਤਨ ਦੀਆਂ ਝਲਕੀਆਂ, ਠਾਠਾਂ ਮਾਰਦਾ ਇਕੱਠ ਤੇ ਮੇਰਾ ਅੱਜ ਦਾ ਸਭ ਤੋਂ ਵਧੀਆ ਦਿਨ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।